ਲਓ ਵੀ ਦੋਸਤੋ, ਜਿਹੜੇ ਮੇਰੇ ਵੀਰ ਤੇਲੇ ਤੋਂ ਪਰੇਸ਼ਾਨ ਨੇ, ਹੁਣ ਤੇਲੇ ਤੋਂ ਪਰੇਸ਼ਾਨ ਨਾ ਹੋਵੋ। ਇਹ ਪਹਿਲਾਂ ਤੁਸੀਂ ਦੇਖੋ ਵੀਡੀਓ, ਫਿਰ ਤੁਸੀਂ ਇਸ ਦੇ ਐਂਡ ਦੇ ਵਿੱਚ ਦੇਖਿਓ ਕਿ ਜਿੰਨਾ ਮਰਜ਼ੀ ਤੇਲਾ ਹੋਵੇ ਤੁਹਾਡੇ ਖੇਤ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਤੇਲਾ ਤੁਹਾਡਾ ਇਹ ਸਾਫ਼ ਹੋ ਜਾਊਗਾ। ਤੁਹਾਨੂੰ ਮੈਂ ਵੀਡੀਓ ਵੀ ਦਿਖਾਉਣਾ ਤੇ ਤੁਹਾਨੂੰ ਅੱਧਾ ਘੰਟਾ ਪਹਿਲਾਂ ਜਿਹੜਾ ਦਵਾਈ ਆ ਦੇਖ ਸਕਦੇ ਹੋ, ਇੱਥੇ ਤੇਲਾ ਹੁਣ ਹੈਗਾ ਸੀਗਾ। ਇਦੋਂ ਬਾਅਦ ਤੁਸੀਂ ਦੇਖੋ ਕਿ ਤੇਲਾ ਜਿਹੜਾ ਬਿਲਕੁਲ ਹੀ ਤੁਹਾਡਾ ਇਹ ਢੇਰ ਲੱਗ ਜਾਣਗੇ ਥੱਲੇ। ਤੁਸੀਂ ਵੀਡੀਓ ਆ ਦੇਖੋ, ਇਹਦੇ ਵਿੱਚ ਤੇਲਾ ਕਿੰਨਾ ਦਿਖ ਰਿਹਾ। ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਦਾਣਾ ਨਹੀਂ ਹੋਊ, ਜਿੰਨਾ ਤੇਲਾ ਤੁਹਾਡਾ ਸਾਰਾ ਮਰ ਜਾਊਗਾ। ਇੱਕ ਵਾਰ ਸਾਰੇ ਤੇਲੇ ਦਾ ਸਫਾਇਆ ਕਰਨ ਦੇ ਦੇਖੋ, ਆਹ ਲੱਗੇ ਪਏ ਨੇ ਢੇਰ। ਘੰਟੇ ਬਾਅਦ ਹੀ, ਇਹ ਦਵਾਈ ਕਰਨ ਤੋਂ ਘੰਟਾ ਬਾਅਦ ਹੀ ਤੁਸੀਂ ਦੇਖ ਲਓ, ਇਸ ਦਵਾਈ ਨੇ ਢੇਰ ਲਾ ਤੇ। ਦੇਖ ਸਕਦੇ ਹੋ ਤੁਸੀਂ ਕਿਵੇਂ ਮਾਰਿਆ ਪਿਆ। ਸੋ ਜਿਹੜੇ ਮੇਰੇ ਵੀਰਾਂ ਦੀ ਝੋਨਾ ਪੱਕਿਆ ਖੜ੍ਹਾ, 15 ਦਿਨ ਲਊਗਾ, ਉਹ ਇਸ ਦਵਾਈ ਨੂੰ ਕਰ ਸਕਦੇ ਨੇ। ਸੋ ਵੀਰੋ, ਨੰਬਰ ਵੀ ਮੈਂ ਇੱਥੇ ਮੈਂਸ਼ਨ ਕਰੂੰਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।